ਮਨ ਅਪੁਨੇ ਤੇ ਬੁਰਾ ਮਿਟਾਨਾ, ਪੇਖੈ ਸਗਲ ਸ੍ਰਿਸ਼ਟ ਸਾਜਨ। ਉਹ ਸਾਰਿਆਂ ਨੂੰ ਇੱਕੋ ਨਜ਼ਰ ਦੇ ਨਾਲ ਵੇਖ ਰਹੇ ਆ। ਸ਼ਾਇਦ ਪਹਿਲਾਂ ਵੀ ਉਦਾਹਰਣ ਸਾਂਝੀ ਕੀਤੀ, ਮੈਂ ਫਿਰ ਦੁਹਰਾ ਦੇਣਾ। ਜਦੋਂ ਅਸੀਂ ਗੁਰੂ ਸਾਹਿਬਾਨ ਦਾ ਜੀਵਨ ਵੇਖਦੇ ਹਾਂ ਨਾ ਜੀ, ਕਿਵੇਂ ਇਦਾਂ ਵੇਖਿਆ ਜਾ ਸਕਦਾ ਹੈ? ਹਾਂ, ਦੇਖੋ, ਔਰੰਗਜ਼ੇਬ ਨੇ ਜਾਂ ਵਕਤ ਦੀ ਸਰਕਾਰ ਨੇ ਕੋਈ ਕਸਰ ਨਹੀਂ ਛੱਡੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਦੁਖੀ ਕਰਨ ਦੇ ਵਿੱਚ। ਦੁਨੀਆ ਦਾ ਹਰ ਹੀਲਾ ਤੇ ਅਪਣਾ ਲਿਆ ਨਾ, ਪਰ ਇੱਕ ਵਾਰ ਜੇ ਦੇਖੋ, ਜਿਸ ਬੰਦੇ ਦੇ ਮਨ ਦੇ ਵਿੱਚ ਦਇਆ ਹੋਵੇ ਉਹ ਕੀ ਹੈ, ਜਾਂ ਮਨ ਅਪੁਨੇ ਤੇ ਬੁਰਾ ਮਿਟਾਨਾ ਉਹ ਕੀ ਹੈ? ਤੁਸੀਂ ਇੱਕ ਵਾਰ ਵੀ ਕਿਤੇ ਇਤਿਹਾਸ ਦੇ ਵਿੱਚੋਂ ਪੜ੍ਹਿਆ ਹੋਵੇ, ਸੁਣਿਆ ਹੋਵੇ ਕਿ ਔਰੰਗਜ਼ੇਬ ਨੇ, ਵਕਤ ਦੀ ਸਰਕਾਰ ਨੇ, ਪਹਾੜੀ ਰਾਜਿਆਂ ਨੇ ਮਿਲ ਕੇ ਗੁਰੂ ਗੋਬਿੰਦ ਸਿੰਘ ਪਿਤਾ ਮਹਾਰਾਜ ਜੀ ਦਾ ਘਰ ਘਾਟ ਉਜਾੜ ਦਿੱਤਾ, ਸਾਹਿਬਜ਼ਾਦੇ ਸ਼ਹੀਦ ਹੋ ਗਏ, ਮਾਤਾ ਜੀ ਸ਼ਹੀਦ ਹੋ ਗਏ, ਸਭ ਕੁਝ ਆਪਣੇ ਹੱਥ ਦੇ ਵਿੱਚੋਂ ਚਲਾ ਗਿਆ, ਤੇ ਕੋਈ ਕਿਤੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਹੋਵੇ, ਜਾ ਔਰੰਗਜ਼ੇਬ ਤੇਰਾ ਕੱਖ ਨਾ ਰਵੇ, ਜਿੰਨਾ ਮਾੜਾ ਕੀਤਾ ਹੀ ਤੇਰਾ ਕੱਖ ਨਾ ਰਵੇ, ਬੜਾ ਮਾੜਾ ਕੀਤਾ ਹੀ, ਇੱਕ ਵਾਰ ਨਹੀਂ ਕਿਹਾ। ਇਹਦਾ ਮਤਲਬ ਗੁਰੂ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ ਜਿਹੜਾ ਮਾੜਾ ਕਰ ਰਿਹਾ ਨਾ, ਉਹਦੇ ਵਾਸਤੇ ਵੀ ਮਾੜਾ ਨਹੀਂ ਹੈ। ਹੁਣ ਇਸੇ ਪੱਧਰ ਨੂੰ ਥੋੜਾ ਜਿਹਾ ਆਪਣੇ ਜੀਵਨ ਦੇ ਅੰਦਰ ਉੱਤੇ ਝੁਕਾ ਕੇ ਵੇਖੀਏ ਕਿ ਸਾਡੇ ਅੰਦਰ ਇੰਨੀ ਜੁਰਤ ਹੈ ਵੀ ਕੋਈ ਸਾਡਾ ਮਾੜਾ ਕਰੇ ਤੇ ਅਸੀਂ ਉਹਦਾ ਮਾੜਾ ਵੀ ਨਾ ਸੋਚੀਏ? ਨਹੀਂ ਹੈ। ਤੁਸੀਂ ਆਪਣੇ ਅੰਦਰ ਝਾਤੀ ਮਾਰੋ, ਮੈਂ ਆਪਣੇ ਅੰਦਰ ਝਾਤੀ ਮਾਰਦਾ, ਮੇਰੇ ਅੰਦਰ ਤੇ ਨਹੀਂ, ਮੈਨੂੰ ਤੇ ਨਹੀਂ ਨਜ਼ਰ ਆ ਰਿਹਾ। ਅਸੀਂ ਦਾਅਵਾ ਇਹ ਕਰਦੇ ਹਾਂ ਅਸੀਂ ਗੁਰੂ ਗੋਬਿੰਦ ਸਿੰਘ ਦੇ ਸਿੱਖ ਹਾਂ, ਪਰ ਸਾਡੇ ਅੰਦਰ ਉਹ ਜਜ਼ਬਾ ਹੈ ਹੀ ਨਹੀਂ ਵੀ ਕੋਈ ਸਾਡਾ ਮਾੜਾ ਕਰੀ ਤੇ ਅਸੀਂ ਤੇ ਕਹਿੰਦੇ ਵੀ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਜਾਣਦੇ ਹਾਂ ਅਸੀਂ। ਸਾਡਾ ਤਾਂ ਇਹ ਹੈ ਨਾ ਵੀ ਅਸੀਂ ਜੇ ਸਾਨੂੰ ਕੋਈ ਉਹਨੇ ਮਾੜਾ ਬੋਲਿਆ ਤੇ ਜਦੋਂ ਤੱਕ ਅਸੀਂ ਉਹਦੇ ਤੋਂ ਭਾਰਾ ਨਹੀਂ ਬੋਲ ਦਿੰਦੇ, ਸਾਨੂੰ ਕਿੱਥੇ ਚੈਨ ਆਉਂਦਾ। ਸਾਡੇ ਵੱਲ ਤੇ ਕੋਈ ਵੇਖ ਕੇ ਜਾਵੇ ਤੇ ਫਿਰ ਅਸੀਂ ਕਹਿੰਦੇ ਅਸੀਂ ਤੁਹਾਨੂੰ ਦੱਸਦੇ ਹਾਂ ਕੀ ਹੁੰਦਾ।